सारे किसान भाइयों को सत श्रीकाल राम राम आज 28 तारीख की सुबह सुबह है रात का समय है आप सबको पता ही होगा कि उन्नीस तारीख को जब केंद्र सरकार के साथ मीटिंग के बाद सारे किसान नेता दोनों फोरमों के वापस आ रहे थे तो उनको रस्ते में ही गिरफ्तार कर लिया गया था और लगभग पंद्रह सौ किसानों को अलग अलग जेलों में रखा गया था उसी समय से सरदार जगजीत सिंह डल्लेवाल जी ने पानी पीना भी छोड़ दिया था तो उनकी हालत लगातार बहुत ज़्यादा नाजुक होती चली गई क्योंकि 19 तारीख से ही वो पानी की एक बूंद भी नहीं ले रहे और उनसे बोलिया भी नहीं जा रहा सरदार जगजीत सिंह डल्लेवाल जी ने ये स्पष्ट कहा था कि मैं पानी की एक घूट भी जब लूँगा जब जेल में बंद हमारे सारे साथियों को रिहा किया जाएगा तो आज सुबह अभी रात को लगभग ढाई बजे के आसपास से ही 28 तारीख को हमारे सारे साथियों को रिहा किया जाने लगा है पटियाला जेल से हमारे जितने साथी लगभग 48 साथी बचे हुए थे उन साथियों को भी रिहा किया गया है इसी तरीके से अन्य जेलों से भी साथियों को रिहा किया जा रहा है मैं निवेदन करूंगा काका सिंह कोटड़ा जी अह वैभव जी का खालसा श्री वैभव जी की फते अह जमे मैं तो पहला दसेया है कि अस्सी पटियाला जेल ਦੇ ਵਿੱਚੋਂ ਜਿਹੜੇ ਹੁਣ ਰਿਹਾ ਹੋਏ ਆ ਅੰਦਰ ਜਿਹੜੇ ਜੇਲ੍ਹ ਦੇ ਵਿੱਚ ਜੇਲ੍ਹ ਅਫਸਰਾਂ ਦੇ ਨਾਲ ਕਹਿਣਾ ਹੋਵੇ ਜਾਂ ਜਿਹੜੇ ਬਾਹਰਲੇ ਅਧਿਕਾਰੀ ਆ ਉਹ ਆਪਾਂ ਨੂੰ ਅਸਲ ਦੇ ਵਿੱਚ ਦੋਨੇ ਫਾਰਮਾਂ ਨੂੰ ਲੀਡਰਲੈਸ ਕਰਨ ਲੱਗੇ ਹੋਏ ਸੀਗੇ ਕਿ ਕੱਲੇ ਜਿਹੜੇ ਵਰਕਰਾਂ ਨੂੰ ਛੱਡਿਆ ਦਿੱਤਾ ਜਾਵੇ ਲੀਡਰਾਂ ਨੂੰ ਰੱਖ ਲਿਆ ਜਾਵੇ ਤਾਂ ਇਹਦੇ ਵਿੱਚ ਜਦੋਂ ਆਪਾਂ ਆਖਿਆ ਵੀ ਜਿੰਨੇ ਵੀ ਹੈਗੇ ਆ ਜਿਹੜੀ ਡੱਲੇਵਾਲ ਸਾਹਿਬ ਦੀ ਮੰਗ ਸੀਗੀ ਵੀ ਜਿੰਨਾ ਚਿਰ ਸਾਰੇ ਲੀਡਰ ਬਾਹਰ ਨਹੀਂ ਆਉਂਦੇ ਉਹਨਾਂ ਚਿਰ ਮੈਂ ਜਿਹੜਾ ਪਾਣੀ ਵਾਲਾ ਜਿਹੜਾ ਵਰਤ ਹੈ ਉਹ ਨਹੀਂ ਖੋਲੂਗਾ ਉਹ ਜਦੋਂ ਉਹਨਾਂ ਦੀ ਪੋਜੀਸ਼ਨ ਵੇਖੀ ਕੱਲ ਮਿਲ ਕੇ ਆਏ ਆ ਬਹੁਤ ਹੀ ਨਾਟਕਾ ਬੋਲਿਆ ਨੀ ਜਾ ਰਿਹਾ ਸੀਗਾ ਮੈਨੂੰ ਲੱਗਦਾ ਕਿ ਉਹਦੀ ਸਥਿਤੀ ਦੇ ਵਿੱਚੋਂ ਸਰਕਾਰ ਨੇ ਪੰਗਾ ਤਾਂ ਲੈ ਲਿਆ ਪੰਗਾ ਲੈਣ ਤੋਂ ਬਾਅਦ ਵੀ ਸਾਡੇ ਸਿਰ ਵੀ ਨਾ ਹੋਵੇ ਨਾ ਇਸ ਸਥਿਤੀ ਨੂੰ ਕੇਂਦਰ ਸਰਕਾਰ ਕਹੇ ਵੀ ਅਸੀਂ ਕੰਮ ਕੀਤਾ ਨਾ ਪੰਜਾਬ ਸਰਕਾਰ ਕਹਿੰਦੀ ਅਸੀਂ ਕਰਿਆ ਜਿਹੜਾ ਕੋਰਟ ਦੇ ਵਿੱਚ ਜਾ ਕੇ ਹਰਫਿਆ ਬਿਆਨ ਦਿੱਤਾ ਕਿ ਡੱਲੇਵਾਲ ਸਾਹਿਬ ਨੂੰ ਤਾਂ ਅਸੀਂ ਗ੍ਰਿਫਤਾਰੀ ਨਹੀਂ ਕੀਤਾ ਡੱਲੇਵਾਲ ਸਾਹਿਬ ਆਦੀ ਮਰਜ਼ੀ ਦੇ ਨਾਲ ਗਏ ਨੇ ਕਾਂ ਮੈਨਲੇ ਵੀ ਨਹੀਂ ਦਿੱਤਾ ਗਿਆ ਤਾਂ ਉਹਦੇ ਪਿੱੱਟ ਦੇ ਵਿੱਚ ਜਿਹੜਾ ਧਰਨਾ ਚੱਲਦਾ ਹੈ ਮੰਡੀ ਕਲਾ ਦੇ ਵਿੱਚ ਧਰਨਾ ਚੱਲਦਾ ਹੈ ਉਹ ਜਿਹੜਾ ਬਾਹਰ ਉਹ ਸਾਡੇ ਆਗੂ ਜਿੰਨੇ ਵੀ ਰਹੇ ਨੇ ਉਹਨਾਂ ਦਾ ਜਿਹੜਾ ਪ੍ਰੈਸ਼ਰ ਬਣਾਇਆ ਉਹਦੇ ਵਿੱਚੋਂ ਮਜਬੂਰ ਜਿਹੜਾ ਇਹਨਾਂ ਨੇ ਫੈਸਲਾ ਲੈਂਦਾ ਹੈ ਉਹ ਪਿੱਛੇ ਹਟਣਾ ਪਿਆ ਸਰਕਾਰ ਨੂੰ ਲਗਭਗ ਜਿੰਨੇ ਵੀ ਸਾਡੇ ਆਗੂ ਸੀਗੇ ਜਿੰਨੇ ਵੀ ਵਰਕਰ ਸੀ ਅਸੀਂ ਇਹੀ ਗੱਲ ਰੱਖਿਆ ਵੀ ਜਿੰਨਾ ਚਿਰ ਸਾਰਿਆਂ ਨੂੰ ਰਿਹਾ ਨਹੀਂ ਕਰਦੇ ਅਗਲੀ ਗੱਲ ਬਾਅਦ ਦੋਨੇ ਫੋਰਮ ਬੈਠ ਕੇ ਵਿਚਾਰ ਕੇ ਜਿਹੜੇ ਅਗਲੇ ਪ੍ਰੋਗਰਾਮ ਕਰਨੇ ਆ ਅਗਲੇ ਪ੍ਰੋਗਰਾਮ ਤੇ ਵਿਚਾਰ ਕਰਨਾ ਹੈ ਜਿੰਨਾ ਵੱਡਾ ਸਾਡਾ ਨੁਕਸਾਨ ਹੋਇਆ ਉਹਦੇ ਆંકੜੇ ਸਾਡੇ ਕੋਲੇ ਨਹੀਂ ਗਏ ਜਿਹੜੇ ਸਾਡੇ ਬਾਹਰ ਆਗੂ ਹੈ ਸਰਕਾਰ ਕੁਛ ਹੋਰ ਦੇ ਰਹੀ ਆ ਪਮਾ ਦੋਨਾਂ ਮੋਰਚਿਆਂ ਤੇ ਇਹਨਾਂ ਨੇ ਕਮੇਟੀਆਂ ਬਣਾਈਆਂ ਨੇ ਜਿਹੜੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ ਨੇ ਉਹ ਆਗਿਆ ਸਫਾਈਆਂ ਦੇ ਰਿਹਾ ਆ ਆਪਣੀਆਂ ਕਮੇਟੀਆਂ ਬਣਾ ਕੇ ਦੇਖੋ ਜੀ ਲੋਕ ਸਾਡੇ ਕੋਲੇ ਆ ਰਹੇ ਆ ਤਾਂ ਵੱਡੇ ਪੱਦਰ ਤੇ ਇਹਨਾਂ ਨੇ ਸਾਡੇ ਗੁਰੂ ਘਰਾਂ ਦਾ ਇਹ ਭਾਂਡੇ ਨਹੀਂ ਬਖਸ਼ੇ ਸਾਡੇ ਟਰੈ ਟਰਾਲੀਆਂ ਨਹੀਂ ਬਖਸ਼ੀਆਂ ਜਿਨਨੇ ਤੰਬੂ ਟੈਂਟ ਜਿਨਨੇ ਲੋਕਾਂ ਦੇ ਦਸਾਂ ਨਾ ਹੋ ਦੀ ਕਮਾਈ ਦੇ ਵਿੱਚੋਂ ਸਾਰਾ ਕੁਝ ਬਣਾ ਕੇ ਉੱਥੇ ਘਰ ਵਸਾਇਆ ਸੀਗਾ ਉਟਾਇਆ ਇਹਦੀ ਕੀਮਤ ਬਹੁਤ ਮਹਿੰਗੀ ਇਹਨਾਂ ਨੂੰ ਚਕਾਉਣੀ ਪੈਣੀ ਹੈ ਤਾਂ ਇਸ ਲਈ ਮੈਂ ਹੁਣ ਇਹ ਬੇਨਤੀ ਕਰਦਾ ਜਿਨਨੇ ਸਾਡੇ ਲਗਭਗ 10 11 ਜ਼ਿਲ੍ਹਿਆਂ ਦੇ ਵਿੱਚ ਬੰਦੇ ਸੀਗੇ ਤਾਂ ਬਹੁਤਿਆਂ ਜ਼ਿਲ੍ਹਿਆਂ ਦਾ ਸਾਡੇ ਕੋਲੇ ਨਹੀਂ ਆਂਕੜਾ ਸੀਗਾ ਹੁਣ ਪਤਾ ਲੱਗਿਆ ਜਿਵੇਂ ਬਠਿੰਡੇ ਦੇ ਵਿੱਚ ਵੀ ਕਿਸਾਨ ਸੀਗੇ ਆ ਮੁਕਸਰ ਜੇਲ੍ਹ ਦੇ ਵਿੱਚ ਸੀਗਾ ਫਰੀਦਕੋਟ ਜੇਲ੍ਹ ਦੇ ਵਿੱਚ ਸੀਗਾ ਲੁਧਿਆਣੇ ਜੇਲ੍ਹ ਦੇ ਵਿੱਚ ਸੀਗਾ ਰੋਪੜਨ ਆਪਣਾ ਦੂਜਾ ਨਾਬਾ ਤਾਂ ਸੰਗਰੂਰ ਮਾਨਸਾ ਬਰਨਾਲਾ ਉਹ ਜਿਹੜੇ ਕਿਸਾਨ ਹੈਗੇ ਹੁਣ 280 ਤਾਂ ਥੋੜੇ ਚਿਰ ਦੇ ਵਿੱਚ ਆ ਵੀ ਰਹੇ ਨੇ ਤਾਂ ਜਿਵੇਂ ਹੁਣੇ ਸਾਨੂੰ ਪਟਿਆਲੇ ਦੇ ਵਿੱਚੋਂ ਅਸੀਂ ਬਾਹਰ ਆਏ ਆ ਜਿਹੜੇ ਹਜੇ ਕੁਛ ਹੈ ਜਿਹੜੇ ਕਿਸਾਨ ਲਗਭਗ ਅੱਧੇ ਘੰਟੇ ਦੇ ਵਿੱਚ ਸਾਰੇ ਉਹ ਬਾਹਰ ਆ ਜਾਣਗੇ ਐਤੋਂ ਬਾਅਦ ਅਸੀਂ ਬਣੇ ਬਣਾਏ ਸਾਡੀ ਛੱਡੇ ਵਾਲੇ ਸਾਹਿਬ ਕੋਲੇ ਜਾ ਕੇ ਜੋ ਉਹਨਾਂ ਦੀ ਸਥਿਤੀ ਆ ਉਹਨੂੰ ਦੇਖ ਕੇ ਉੱਥੇ ਜ਼ਰੂਰ ਵਿਚਾਰ ਕੇ ਦੋਨੇ ਫੋਰਮ ਅਸੀਂ ਅਪੀਲ ਕਰਾਂਗੇ ਕਿ ਛੋਡੇ ਸ਼ਿੰਗਾਰਸ਼ ਨੇ ਛੋਡੇ ਜਿਹੜਾ ਪਾਣੀ ਬੰਦ ਕੀਤਾ ਤਾਂ ਮਜਬੂਰ ਕੀਤਾ ਸਰਕਾਰ ਨੂੰ ਜਿਹੜੇ ਅਸੀਂ ਬਾਹਰ ਆਏ ਆ ਤਾਂ ਉਹ ਸਾਰੀ ਗੱਲ ਵਿਚਾਰ ਕੇ ਅਸੀਂ ਉੱਥੇ ਜਾ ਕੇ ਛੱਡੇ ਵਾਲੇ ਸਾਹਿਬ ਕੋਲੇ ਜ਼ਰੂਰ ਅਪੀਲ ਕਰਾਂਗੇ ਜ਼ਰੂਰ ਬੇਨਤੀ ਕਰਾਂਗੇ ਤਾਂ ਲੋਕਾਂ ਨੂੰ ਇਹ ਜ਼ਰੂਰ ਪੇਲ ਕਰਾਂਗੇ ਭਰਾਵੋ ਹਮੇਸ਼ਾ ਦੇਖਿਆ ਸੁਣਿਆ ਹੁਣ ਤਾਂ ਹੱਡੀ ਹੰਡਾਰੇ ਆ ਹਜੇ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਆ ਡਰਦੇ ਆ ਵੀ ਮੈਨੂੰ ਨਾ ਹੋ ਜੇ ਤਾਂ ਕੱਲੇ ਕੱਲੇ ਪਿੰਡ ਨੂੰ ਕੁੱਟਣਗੇ ਕੱਲੇ ਕੱਲੇ ਨੂੰ ਫੜ ਕੇ ਕੇਸ ਪਾਉਣਗੇ ਕੱਲੇ ਕੱਲੇ ਦੇ ਜ਼ਮੀਨਾਂ ਖੋਣਗੇ ਅੱਜ ਹਜੇ ਸਮਾਂ ਸਾਡੇ ਕੋਲ ਜਿਹੜਾ ਬੋਲਣ ਦਾ ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸਾਨੂੰ ਬੋਲਣ ਵੀ ਨਹੀਂ ਦੇਣਾ ਤਾਂ ਹਜੇ ਵੀ ਜੇ ਨਾ ਵਿਚਾਰਿਆ ਹਜੇ ਵੀ ਅਸੀਂ ਬੰਡੇ ਰਹੇ ਹਜੇ ਵੀ ਅਸੀਂ ਪਾਰਟੀਆਂ ਕੰਨੀ ਸੋਚਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਕਿ ਅਸੀਂ ਸਾਰੇ ਆਪਦੀ ਖੇਤੀ ਤੋਂ ਵੀ ਬਾਹਰ ਹੋ ਜਾਾਂਗੇ ਅਸੀਂ ਆਪਦੇ ਭਾਈਚਾਰੇ ਤੋਂ ਵੀ ਬਾਹਰ ਹੋ ਜਾਾਂਗੇ ਮਜਬੂਰ ਹੋ ਕੇ ਫਿਰ ਇਹਨਾਂ ਦੇ ਥੱਲੇ ਉਹ ਜਿਉਂ ਹੀ ਨਾ ਜਿਉਂ ਫਿਰ ਮਰਿਆ ਆਨੂੰ ਇਸ ਲਈ ਹਜੇ ਸਾਡੇ ਕੋਲ ਸਮਾਂ ਆ ਸਾਰੀ ਸਥਿਤੀ ਵੇਖ ਕੇ ਇਕੱਠੇ ਹੋ ਕੇ ਤਗੜਾ ਪ੍ਰੋਗਰਾਮ ਦੇ ਕੇ ਮਜਬੂਰ ਕਰ ਗਏ ਭਗਵਾਨਤਮਨ ਕੇਸਰੀਵਾਲ ਜਿਹੜਾ ਕਹਿੰਦਾ ਸੀ ਲੋਕਾਂ ਦੀ ਪਾਰਟੀਆਂ ਲੋਕਾਂ ਦੇ ਧਰਨਿਆਂ ਤੋਂ ਪੈਦਾ ਹੋਇਆ ਤੇ ਉਸੇ ਧਰਨਿਆਂ ਨੂੰ ਇਹਨੇ ਸਮਾਪਤ ਕਰਨ ਤੇ ਲੱਗਿਆ ਹੋਇਆ ਚਾਹੇ ਸਾਡੇ ਹਲਕੇ ਦੇ ਵਿੱਚ ਪਹਾ ਪਿੰਡ ਚੌ ਹੋਵੇ ਜਾਂ ਸਾਡੇ ਹੋਰ ਇਲਾਕਿਆਂ ਦੇ ਵਿੱਚ ਹੁਣ ਜਿਹੜੇ ਲੋਕ ਆਪਦੀਆਂ ਮੰਗਾਂ ਲਈ ਬੈਠਿਆ ਉਹਨਾਂ ਲੋਕਾਂ ਤੇ ਇਹਨਾਂ ਨੇ ਡੰਡਾ ਖੜਕਾਇਆ ਧੰਨਵਾਦ ਬਸ ਸ਼੍ਰੀਕਾਂਤ